ਆਪਣੀ ਮਾਤਰ ਭੂਮੀ, ਆਪਣੀ ਪੰਜਾਬੀ ਮਾਂ ਬੋਲੀ ਔਰ ਇਹ ਧਰਤੀ, ਜਦੋਂ ਉਹਦਾ ਮੋਹ ਤਿਆਗ ਦਿੰਦੇ ਹੋ ਨਾ, ਉਦੋਂ ਇਹ ਗੱਲਾਂ ਕਿ ਮੇਰੇ ਮਾਂ ਬਾਪ, ਮੇਰਾ ਪੰਜਾਬ, ਇਹ ਪਿੱਛੇ ਰਹਿ ਜਾਂਦੀਆਂ ਨੇ। ਫਿਰ ਇੱਥੇ ਮੇਰੇ ਮਾਪੇ ਨੇ, ਉਹਨਾਂ ਦੇ ਕੱਖ ਨਹੀਂ ਪੱਲੇ ਪੈਂਦਾ। ਉਹ ਦੇਸੀ ਕੋਈ ਅੱਠਵੀਂ ਪਾਸ ਹੈ, ਕੋਈ ਦਸਵੀਂ ਪਾਸ ਹੈ, ਇਹੋ ਜਿਹੇ ਮਾਪਿਆਂ ਦੇ ਬੱਚੇ ਨੇ ਜਿਹੜੇ ਜਦੋਂ ਬਾਹਰ ਜਾਂਦੇ ਨੇ। ਜੇ ਤੁਹਾਡੇ ਪਰਿਵਾਰ ਦੇ ਵਿੱਚ ਉਹ ਇੰਨਾ ਮੋਹ ਹੈਗਾ ਤਾਂ ਬੰਦਾ ਇਹੋ ਜਿਹਾ ਕਦਮ ਚੁੱਕਣ ਤੋਂ ਪਹਿਲਾਂ ਦਸ ਵਾਰੀ ਸੋਚੂਗਾ। ਮੈਂ ਜਿਹੜੀ ਪਹਿਲਾਂ ਗੱਲ ਕਹੀ ਸੀ, ਸਭ ਤੋਂ ਵੱਡਾ ਕਾਰਨ ਤਾਂ ਉਹ ਹੈ ਜਦੋਂ ਤੁਸੀਂ ਆਪਣੀ ਮਾਤਰ ਭੂਮੀ, ਆਪਣੀ ਪੰਜਾਬੀ ਮਾਂ ਬੋਲੀ ਔਰ ਇਹ ਧਰਤੀ, ਜਦੋਂ ਉਹਦਾ ਮੋਹ ਤਿਆਗ ਦਿੰਦੇ ਹੋ ਨਾ, ਉਦੋਂ ਇਹ ਗੱਲਾਂ ਕਿ ਮੇਰੇ ਮਾਂ ਬਾਪ, ਮੇਰਾ ਪੰਜਾਬ, ਇਹ ਪਿੱਛੇ ਰਹਿ ਜਾਂਦੀਆਂ ਨੇ। ਫਿਰ ਉਹੀ ਸੰਸਕਾਰਾਂ ਦੀ ਗੱਲ ਹੈ। ਜੇ ਤੁਹਾਡੇ ਅੰਦਰ ਹੁਣ ਮੈਂ ਮੇਰੇ ਹੀ ਘਰ ਦੀ ਗੱਲ ਸੁਣਾਉਣਾ, ਮੇਰਾ ਮੇਰਾ ਭਤੀਜਾ, ਉਹ ਮੇਰੀ ਭਤੀਜੀ ਆਸਟ੍ਰੇਲੀਆ ਰਹਿੰਦੀ ਹੈ, ਉਹ ਗਈ ਸੀ ਉੱਥੇ, ਉਹ ਬ੍ਰਦਰ ਉਹਦਾ, ਉਹ ਵੀ ਉੱਥੇ ਜਾ ਆਇਆ, ਲਾਇਆ ਥੋੜ੍ਹੀ ਦੇਰ ਲਾ ਆਇਆ, ਥੋੜ੍ਹੀ ਦੇਰ ਲਾ ਕੇ ਹੱਥ ਖੜ੍ਹੇ ਕਰ ਗਿਆ, ਕਹਿੰਦਾ ਮੇਰਾ ਤਾਂ ਜੀਅ ਨਹੀਂ ਲੱਗਦਾ ਇੱਥੇ, ਮੇਰੇ ਮਾਪੇ ਨੇ, ਉਹਨਾਂ ਦੇ ਕੱਖ ਨਹੀਂ ਪੱਲੇ ਪੈਂਦਾ। ਉਹ ਦੇਸੀ ਕੋਈ ਅੱਠਵੀਂ ਪਾਸ ਹੈ, ਕੋਈ ਦਸਵੀਂ ਪਾਸ ਹੈ, ਇਹੋ ਜਿਹੇ ਮਾਪਿਆਂ ਦੇ ਬੱਚੇ ਨੇ ਜਿਹੜੇ ਜਦੋਂ ਬਾਹਰ ਜਾਂਦੇ ਨੇ। ਜੇ ਤੁਹਾਡੇ ਪਰਿਵਾਰ ਦੇ ਵਿੱਚ ਉਹ ਇੰਨਾ ਮੋਹ ਹੈਗਾ ਤਾਂ ਬੰਦਾ ਇਹੋ ਜਿਹਾ ਕਦਮ ਚੁੱਕਣ ਤੋਂ ਪਹਿਲਾਂ ਦਸ ਵਾਰੀ ਸੋਚੂਗਾ ਕਿ ਬਾਅਦ 'ਚ ਮੇਰੇ ਮਾਪਿਆਂ ਦੀ ਦੇਖਭਾਲ ਕੌਣ ਕਰੂ। ਉਹ ਕੱਚੀਆਂ ਕੰਧਾਂ ਸਲਾਬ ਜਾਂਦੀਆਂ ਨੇ ਉਹਨਾਂ ਦੇ ਹੰਝੂਆਂ ਨਾਲ, ਇੱਥੇ ਇਕੱਲੇ ਬੈਠਿਆਂ ਦੇ। ਮੈਂ ਜਿਹੜੀ ਪਹਿਲਾਂ ਗੱਲ ਕਹੀ ਸੀ, ਸਭ ਤੋਂ ਵੱਡਾ ਕਾਰਨ ਤਾਂ ਉਹ ਹੈ ਜਦੋਂ ਤੁਸੀਂ ਆਪਣੀ ਮਾਤਰ ਭੂਮੀ, ਆਪਣੀ ਪੰਜਾਬੀ ਮਾਂ ਬੋਲੀ ਔਰ ਇਹ ਧਰਤੀ, ਜਦੋਂ ਉਹਦਾ ਮੋਹ ਤਿਆਗ ਦਿੰਦੇ ਹੋ ਨਾ, ਉਦੋਂ ਇਹ ਗੱਲਾਂ ਕਿ ਮੇਰੇ ਮਾਂ ਬਾਪ, ਮੇਰਾ ਪੰਜਾਬ, ਇਹ ਪਿੱਛੇ ਰਹਿ ਜਾਂਦੀਆਂ ਨੇ। ਫਿਰ ਉਹੀ ਸੰਸਕਾਰਾਂ ਦੀ ਗੱਲ ਹੈ। ਜੇ ਤੁਹਾਡੇ ਅੰਦਰ ਹੁਣ ਮੈਂ ਮੇਰੇ ਹੀ ਘਰ ਦੀ ਗੱਲ ਸੁਣਾਉਣਾ, ਮੇਰਾ ਮੇਰਾ ਭਤੀਜਾ, ਉਹ ਮੇਰੀ ਭਤੀਜੀ ਆਸਟ੍ਰੇਲੀਆ ਰਹਿੰਦੀ ਹੈ, ਉਹ ਗਈ ਸੀ ਉੱਥੇ, ਉਹ ਬ੍ਰਦਰ ਉਹਦਾ, ਉਹ ਵੀ ਉੱਥੇ ਜਾ ਆਇਆ, ਲਾਇਆ ਥੋੜ੍ਹੀ ਦੇਰ ਲਾ ਆਇਆ, ਥੋੜ੍ਹੀ ਦੇਰ ਲਾ ਕੇ ਹੱਥ ਖੜ੍ਹੇ ਕਰ ਗਿਆ, ਕਹਿੰਦਾ ਮੇਰਾ ਤਾਂ ਜੀ ਨਹੀਂ ਲੱਗਦਾ ਇੱਥੇ, ਮੇਰੇ ਮਾਪੇ ਨੇ ਉਹਨਾਂ ਦੇ ਕੱਖ ਨਹੀਂ ਪੱਲੇ ਪੈਂਦਾ। ਉਹ ਦੇਸੀ ਕੋਈ ਅੱਠਵੀਂ ਪਾਸ ਹੈ, ਕੋਈ ਦਸਵੀਂ ਪਾਸ ਹੈ, ਇਹੋ ਜਿਹੇ ਮਾਪਿਆਂ ਦੇ ਬੱਚੇ ਨੇ ਜਿਹੜੇ ਜਦੋਂ ਬਾਹਰ ਜਾਂਦੇ ਨੇ। ਜੇ ਤੁਹਾਡੇ ਪਰਿਵਾਰ ਦੇ ਵਿੱਚ ਉਹ ਇੰਨਾ ਮੋਹ ਹੈਗਾ ਤਾਂ ਬੰਦਾ ਇਹੋ ਜਿਹਾ ਕਦਮ ਚੁੱਕਣ ਤੋਂ ਪਹਿਲਾਂ ਦਸ ਵਾਰੀ ਸੋਚੂਗਾ ਕਿ ਬਾਅਦ 'ਚ ਮੇਰੇ ਮਾਪਿਆਂ ਦੀ ਦੇਖਭਾਲ ਕੌਣ ਕਰੂ। ਉਹ ਕੱਚੀਆਂ ਕੰਧਾਂ ਸਲਾਬ ਜਾਂਦੀਆਂ ਨੇ ਉਹਨਾਂ ਦੇ ਹੰਝੂਆਂ ਨਾਲ ਇੱਥੇ ਇਕੱਲੇ ਬੈਠਿਆਂ ਦੇ।